ਆਹ ਦੇਖੋ ਜੀ, ਇੱਥੇ ਉਸ ਸਮੇਂ ਦੀ ਮੁਗਲੀਆ ਸਲਤਨਤ ਦੇ ਮਾਲਕ ਜਹਾਂਗੀਰ ਦਾ ਇਹ ਕਿਲ੍ਹਾ ਗਾ। ਇੱਥੇ ਜਹਾਂਗੀਰ ਬਾਦਸ਼ਾਹ ਰਹਿੰਦਾ ਸੀ ਤੇ ਜਿਹੜੇ 52 ਰਾਜੇ ਕੈਦ ਕੀਤੇ ਸੀ ਉਸ ਟਾਈਮ, ਉਹ ਸਾਹਮਣੇ ਆ ਜੀ, ਉੱਥੇ ਤੁਹਾਨੂੰ ਦਿਖਾਉਂਦੇ ਆ ਇਹ ਤੋਂ ਬਾਅਦ। ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਅੰਦਰੋਂ ਜਹਾਂਗੀਰ ਦਾ ਕਿਲ੍ਹਾ। ਇੱਥੋਂ ਐਂਟਰੀ ਆ ਇਹਦੀ, 25 ਰੁਪਏ ਟਿਕਟ ਆ ਪਰ ਪਰਸਨ, ਇੱਕ ਜਾਣੇ ਦੀ। ਇੱਥੋਂ ਟਿਕਟਾਂ ਮਿਲਦੀਆਂ ਨੇ ਜੀ ਸਾਹਮਣੇ ਤੋਂ। ਤੇ ਇਹ ਐਂਟਰੀ ਗੇਟ ਆ। ਆ ਜਹਾਂਗੀਰ ਦਾ ਜੀ, ਜੋ ਉਸ ਸਮੇਂ ਦੀ ਪ੍ਰਸ਼ਾਸਨ ਦੀ ਇਹ ਘਰ ਸੀਗਾ ਤੇ ਆ ਜੇਲ੍ਹਖਾਨਾ ਬਣਿਆ ਹੋਇਆ ਇੱਧਰ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ 52 ਰਾਜੇ ਕੈਦ ਸੀਗੇ। ਇੱਧਰ ਕੈਦਖਾਨਾ ਸੀ ਸਾਰਾ ਜੀ ਤੇ ਇਹ ਘਰ ਆ ਉਹਦਾ।
ਚਲੋ ਵੀ ਚੱਲੀਏ, ਹਨੇਰਾ ਹੀ ਹੈਗਾ। ਇੱਥੇ ਨਹਾਉਂਦੇ ਸੀ
ਦੇਖੋ ਜੀ, ਜਹਾਂਗੀਰ ਦੀ ਹਵੇਲੀ।
ਸਾਡੇ ਮੇਨ ਚੀਜ਼ਾਂ ਨੂੰ ਤਾਂ ਜਿੰਦੇ ਲਾਏ ਹੁੰਦੇ ਨਾ।
ਹਾਂ,
ਇਹ ਮੇਨ ਚੀਜ਼ਾਂ ਨੂੰ ਤਾਂ ਜਿੰਦੇ ਲਾਏ ਹੋਏ ਆ।
ਉਹ ਤਾਂ ਲੁਕੋ ਛੱਡੀਆਂ।
ਉਹਨਾਂ ਨੂੰ ਲੁਕੋ ਕੇ ਰੱਖਿਆ ਹੋਇਆ ਨਾ। ਆਪਾਂ ਤਾਂ
ਦੇਖੋ ਜੀ, ਛੋਟੇ ਛੋਟੇ ਦਰਵਾਜ਼ੇ ਸੀ, ਬੰਦਾ ਵੀ ਝੁੱਕ ਕੇ ਲੰਘਦਾ ਸੀ ਇਹਦੇ ਵਿੱਚ ਦੀ।
ਪੌੜੀਆਂ ਨਾ, ਪੌੜੀਆਂ ਜਾਂਦੇ।
ਇੱਥੇ ਨਾਚ ਹੁੰਦਾ ਸੀਗਾ ਜੀ।
ਹਾਂਜੀ।
ਇੱਥੇ ਜਿੱਦਾਂ ਦੂਰਬੀਨ ਵਾਂਗੂ ਆਪਾਂ ਕਹਿ ਸਕਦੇ ਹਾਂ, ਇੱਥੇ ਮਹਿਲ ਦੇ ਵਿੱਚੋਂ ਬਾਹਰ ਝਾਤੀਆਂ ਵੱਜਦੀਆਂ ਸੀ। ਆਹ ਦੇਖੋ, ਡਿਊਟੀਦਾਰ ਇੱਥੇ ਬਹਿ ਕੇ ਡਿਊਟੀਆਂ ਕਰਦੇ ਸੀਗੇ। ਆਹ ਦੇਖੋ ਜੀ। ਹਾਂਜੀ। ਦੇਖੋ ਜੀ, ਛੋਟੇ ਛੋਟੇ ਦਰਵਾਜ਼ੇ।
ਮੇਨ ਚੀਜ਼ਾਂ ਨੂੰ ਜਿੰਦੇ ਲਾ ਰਹੇ।
ਮੇਨ ਚੀਜ਼ਾਂ ਨੂੰ ਇਹਨਾਂ ਨੇ ਜਿੰਦੇ ਲਾ ਰੱਖੇ ਆ। ਮਾੜੇ ਧੀੜੇ ਬੰਦੇ ਦਾ ਤਾਂ ਜੀ ਸਾਹ ਘੁੱਟਦਾ ਉਰੇ।
ਆਪਾਂ ਚੱਲੀਏ ਥੱਲੇ, ਲਾਈਟ ਜਗਦੀ ਹੈ।
ਕਰੋ ਜੀ ਦਰਸ਼ਨ। ਦੇਖੋ ਜੀ, ਆਹ ਕਿੱਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਦੇਖੋ ਜੀ, ਸ਼ਾਹੀ ਮਹਿਲ। ਇਹ ਵੀ ਬਹੁਤ ਕੁਝ ਬਣਿਆ ਇੱਥੇ।
ਆਹ ਦੀਵੇ ਰੱਖਣ ਵਾਸਤੇ ਬਣਾਇਆ ਜੀ।
ਹਾਂ।
ਆਹ ਲਾਈਟ ਵਾਸਤੇ ਜਾਲੀਆਂ ਲਾਈਆਂ।
ਤੇ ਬਣਦਾ ਹੁਣ ਕਹਿੰਦੇ ਭੋਰਾ ਬਣਾਇਆ ਕਰਨਾ, ਵੇਖੋ ਕਿੰਨਾ ਪਤਾ ਸੀ ਨਾ ਵੀ ਇਹ ਹਾਲਾਤ ਇਹੋ ਜਿਹੇ ਬਣ।
ਇੱਥੋਂ ਅੰਦਰ ਜਾਣ ਦਾ ਰਸਤਾ ਨੀਚੇ ਸੁਰੰਗਾਂ 'ਚ ਇੱਥੋਂ ਸ਼ੁਰੂ ਹੁੰਦਾ ਜੀ। ਇਹ ਆਪਾਂ ਬਾਹਰ ਆ ਚੁੱਕੇ ਹਾਂ। ਚਲੋ ਜੀ, ਚਲੋ ਚਲੋ। ਹਾਂ, ਇਹਦੇ ਵਿੱਚ ਐਂ ਵੀ ਬੋਲ ਦਿਆਂਗੇ ਆਪਾਂ।
ਯਾਰ, ਨਹੀਂ ਚਾਹੀਦਾ ਨਹੀਂ।
ਇਹਦਾ ਦੌਰਾ ਪੈਣ ਵਾਲਾ ਕੰਮ ਅੰਦਰ ਜਾ ਕੇ ਜੀ।
ਤੇ ਹੋਰ।
ਪਤਾ ਨਹੀਂ ਜਹਾਂਗੀਰ ਕੁੜੀ ਚੋਦਾ ਕਿਵੇਂ ਰਹਿੰਦਾ ਸੀਗਾ।
ਹਾਂ, ਖਾਦਾ ਹੁਣ।
ਦੇ ਵਿੱਚ ਉਸ ਸਮੇਂ ਬਰੂਦ ਭਰ ਕੇ ਗੋਲਾ ਛੱਡਿਆ ਜਾਂਦਾ ਸੀ। ਮੁਗਲ ਸਲਤਨਤ ਦੀ ਇਹ ਗੋਲਾਬਾਰੀ ਤੋਪ। ਬਾਹਰ ਤੋਂ ਇਹ ਸ਼ਾਹੀ ਮਹਿਲ ਦੇ ਦਰਸ਼ਨ, ਜਹਾਂਗੀਰ ਦੀ ਹਵੇਲੀ। ਦੇਖੋ ਕਿੱਦਾਂ ਦੀ ਮੀਨਾਕਾਰੀ ਕੀਤੀ ਆ। ਦੇਖੋ, ਕਰੋ ਜੀ ਇੱਧਰ ਤੋਂ ਮਾਰੋ ਝਾਤੀਆਂ, ਕਰੋ ਦਰਸ਼ਨ। ਗਵਾਲੀਅਰ ਸ਼ਹਿਰ ਦੀਂਹਦਾ, ਬਹੁਤ ਉਚਾਈ ਤੇ ਬਣਿਆ ਹੋਇਆ ਮਹਿਲ ਆ ਇਹ। ਇਸੇ ਕਿਲੇ ਦੇ ਵਿੱਚ ਹੀ ਬੰਦੀ ਛੋੜ ਗੁਰੂ ਘਰ ਬਣਿਆ ਹੋਇਆ ਸੀ।
ਕਮ ਸੇ ਕਮ 2-2, 4-4 ਕੋਸ ਤੱਕ।
ਕਿੱਥੇ ਖੜੇ ਆ ਹੁਣ ਆਪਾਂ? ਕਿਹੜਾ ਸ਼ਹਿਰ ਆ ਇਹ?
ਗਵਾਲੀਅਰ।
ਹੈਂ?
ਗਵਾਲੀਅਰ।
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 ਇਹ ਹਾਲੇ ਵੀ ਜੀ ਅੱਜ 52 ਥੰਮ ਇੱਥੇ ਉਦਾਂ ਹੀ ਸਾਂਭ ਕੇ ਰੱਖੇ ਹੋਏ ਆ, ਜਿੱਥੇ 52 ਰਾਜੇ ਕੈਦ ਸੀਗੇ। ਇਹਦੀ ਐਂਟਰੀ ਇੱਥੋਂ ਹੁੰਦੀ ਆ। ਇਹ ਜਹਾਂਗੀਰ ਦੇ ਟਾਈਮ ਦੀ ਉਹਦੀ ਮਾਲਕ ਦੀ ਜੇਲ੍ਹ ਸੀਗੀ। ਆਹ ਦੇਖੋ ਜੀ, ਇਹ ਐਂਟਰੀ ਗੇਟ ਆ ਜੇਲ੍ਹ ਖਾਨੇ ਦਾ, ਜਹਾਂਗੀਰ ਦੀ ਜੇਲ੍ਹ ਬਣਾਈ ਹੋਈ ਸੀ। ਤੇ ਇਹ ਉਹ 52 ਥੰਮ ਨੇਗੇ ਜਿੱਥੋਂ ਸ੍ਰੀ ਗੁਰੂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ 52 ਰਾਜਿਆਂ ਨੂੰ ਕੈਦ ਚੋਂ ਛੁਡਾਇਆ ਸੀ। ਇਹੀ ਉਹ 52 ਥੰਮ ਨੇ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਇੱਥੋਂ 52 ਰਾਜਿਆਂ ਨੂੰ ਇਹ ਕੈਦਖਾਨੇ ਦੇ ਵਿੱਚੋਂ ਛੁਡਵਾਇਆ ਸੀ। ਇਹੀ ਉਹ ਗਿਣ ਸਕਦੇ ਹੋ ਤੁਸੀਂ, ਇਹੀ ਉਹ 52 ਥੰਮ੍ਹ ਨੇ ਜੀ। ਕੱਲੇ ਕੱਲੇ ਥੰਮ੍ਹ ਨਾਲ ਕੱਲਾ ਕੱਲਾ ਰਾਜਾ ਬੰਨ੍ਹਿਆ ਹੋਇਆ ਸੀਗਾ। ਤੇ ਜਹਾਂਗੀਰ ਨੇ ਉਹਨੂੰ ਕਿਹਾ ਸੀਗਾ ਮਹਾਰਾਜ ਜੀ ਨੂੰ ਵੀ ਜੇ ਤੁਹਾਡੇ 'ਚ ਸ਼ਕਤੀ ਆ ਤਾਂ 52 ਰਾਜਿਆਂ ਨੂੰ ਇੱਕ ਗੇਟ ਰਾਹੀਂ ਬਾਹਰ ਕੱਢਣਾ, ਇੱਕ ਵਾਰੀ 'ਚ ਬਾਹਰ ਕੱਢਣਾ। ਤੇ ਫਿਰ ਮਹਾਰਾਜ ਜੀ ਨੇ 52 ਕਲੀਆਂ ਵਾਲਾ ਚੋਲਾ ਸਮਾਇਆ ਸੀਗਾ। 52 ਕਲੀਆਂ ਵਾਲਾ ਚੋਲਾ ਸਮਾ ਕੇ ਤੇ ਰਾਜਿਆਂ ਨੂੰ ਹੁਕਮ ਦਿੱਤਾ ਵੀ ਤੁਸੀਂ ਕੱਲਾ ਕੱਲਾ ਜਣਾ ਇਹ ਕਲੀ ਦਾ ਸਹਾਰਾ ਲਓ। ਤੇ 52 ਰਾਜਿਆਂ ਨੂੰ ਫਿਰ ਨਾਲ ਦੀ ਨਾਲ ਬਾਹਰ ਕੱਢਿਆ ਸੀ ਮਹਾਰਾਜ ਜੀ ਨੇ। ਇਹ ਉਹ 52 ਥੰਮ੍ਹ ਨੇ ਜੀ।
ਖੂਹ ਆ ਪੁਰਾਣਾ, ਨਹਾਉਣ ਨੂੰ ਪਾਣੀ ਪੂਣੀ ਵਾਸਤੇ ਚੱਕਣ ਵਾਸਤੇ ਆ ਪੌੜੀਆਂ ਜਾਂਦੀਆਂ ਥੱਲੇ।
ਹਾਂ।
ਐਵੇਂ ਇੱਧਰ ਪੌੜੀਆਂ ਆਪਣੀ ਸਾਈਡ।
ਇਹ ਖੂਹ ਬਣਿਆ ਹੋਇਆ ਜੀ ਪੁਰਾਣਾ। ਹਾਂਜੀ, ਆਪਾਂ ਗਵਾਲੀਅਰ ਸੀਗੇ। ਗਵਾਲੀਅਰ ਤੋਂ ਹੁਣ ਪਿੰਡ ਵਾਪਸੀ ਕਰਦੇ ਆਂ। ਗਵਾਲੀਅਰ ਤੋਂ ਅੱਜ ਆਪਾਂ ਚੱਲੇ ਪੰਜਾਬ ਆਪਣੇ ਘਰ ਨੂੰ, ਤੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਕੇ ਆਪਾਂ ਚੱਲੇ ਆਂ ਜੀ ਅੱਜ ਘਰ ਨੂੰ। ਅੱਜ ਆਪਣਾ ਲਾਸਟ ਦਿਨ ਹੈਗਾ ਤੇ ਚਾਲੇ ਪਾਉਣ ਲੱਗੇ ਆਂ ਜੀ। ਹਾਂਜੀ, ਗਵਾਲੀਅਰ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਗੱਡੀਆਂ ਤਿਆਰ ਨੇ ਤੇ ਪੰਜਾਬ ਕਰਦੇ ਆਂ ਜੀ ਵਾਪਸੀ। ਆਥਣ ਨੂੰ ਆਪਦੇ ਸਾਰੀ ਸੰਗਤ ਘਰਾਂ 'ਚ ਪਹੁੰਚੂਗੀ। ਇੱਥੋਂ ਆਗਰੇ ਹੁੰਦੇ ਹੋਏ ਤੇ ਪੰਜਾਬ ਵਾਪਸੀ। ਗੱਡੀ ਸਟਾਰਟ ਆਈ, ਸੰਗਤ ਬੈਠ ਚੁੱਕੀ ਹੈ। ਹਜੂਰ ਸਾਹਿਬ ਤੋਂ ਵਾਪਸੀ ਕਰਕੇ ਗਵਾਲੀਅਰ ਤੋਂ ਚੱਲੇ ਆਂ ਘਰਾਂ ਨੂੰ ਜੀ। ਬਾਕੀ ਅੱਗੇ ਦੀ ਅਪਡੇਟ ਤੁਹਾਨੂੰ ਰਾਹ 'ਚ ਦਿੰਨੇ ਆ, ਕਿੱਥੇ ਖੜ੍ਹਦੇ ਆ, ਕਿੰਨੇ ਵਜੇ ਪਹੁੰਚਦੇ ਆ ਜੀ। ਆਹ ਦੇਖੋ ਜੀ, ਗਵਾਲੀਅਰ ਦੀ ਪਹਾੜੀ ਤੋਂ ਥੱਲੇ ਉਤਰ ਰਹੇ ਆ ਆਪਾਂ। ਗੱਡੀਆਂ ਉੱਥੋਂ ਬੈਕ ਕਰਾਉਣੀਆਂ ਪੈਣਗੀਆਂ ਤਾਂ ਇਹ ਗੱਡੀਆਂ ਥੱਲੇ ਉਤਰਨਗੀਆਂ। ਦੇਖੋ ਜੀ, ਮੀਨਾਕਾਰੀ ਕਿੱਦਾਂ ਕੀਤੀ ਹੋਈ ਆ, ਮੀਨਾਕਾਰੀ।